ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਵਿੱਚ ਚਰਨਾਂ 'ਚ ਇੱਕ ਸਿੱਖ ਲਾਹੌਰ ਤੋਂ ਆਇਆ, ਜਿਹਦਾ ਨਾਮ ਸੀ ਭਾਈ ਬੁੱਧੂ। ਭਾਈ ਬੁੱਧੂ ਨੇ ਇੱਟਾਂ ਦਾ ਕਾਰੋਬਾਰ ਕੀਤਾ ਹੋਇਆ ਸੀ, ਭਾਵ ਕਿ ਕੱਚੀਆਂ ਇੱਟਾਂ ਨੂੰ ਆਵੇ ਦੇ ਵਿੱਚ ਪਾਉਂਦਾ ਤੇ ਪੱਕੀਆਂ ਇੱਟਾਂ ਕੱਢ ਲੈਂਦਾ। ਇਹ ਵਪਾਰੀ ਸੀ ਭਾਈ ਬੁੱਧੂ ਜੀ, ਪਰ ਗੁਰੂ ਅਰਜਨ ਦੇਵ ਮਹਾਰਾਜ ਦਾ ਪੱਕਾ ਸਿੱਖ ਸੇਵਕ ਸੀ। ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ ਵਿੱਚ ਜਦੋਂ ਲਾਹੌਰ ਤੋਂ ਸ੍ਰੀ ਅੰਮ੍ਰਿਤਸਰ ਪਹੁੰਚਿਆ, ਤਾਂ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ, ਬੇਨਤੀ, ਪ੍ਰਾਰਥਨਾ ਕਰਨ ਲੱਗਿਆ। ਕਹਿੰਦੇ, ਸਤਿਗੁਰੂ ਮਹਾਰਾਜ ਜੀ, ਆਪ ਜੀ ਕਿਰਪਾ ਕਰੋ, ਮੇਰਾ ਜਿਹੜਾ ਇੱਟਾਂ ਦਾ ਕਾਰੋਬਾਰ ਹੈ, ਭੱਠੇ ਦਾ ਕਾਰੋਬਾਰ ਹੈ, ਉਹਦੇ ਵਿੱਚ ਮੈਨੂੰ ਮੁਨਾਫਾ ਮਿਲੇ, ਮੈਂ ਹੋਰ ਤਰੱਕੀ ਕਰਾਂ। ਤਾਂ ਗਰੀਬ ਨਵਾਜ ਕਹਿਣ ਲੱਗੇ, ਕਹਿੰਦੇ, ਬੁੱਧੂ, ਤੂੰ ਕਿਸੇ ਅਰਦਾਸੀ ਸਿੰਘ ਤੋਂ ਅਰਦਾਸ ਕਰਾਈਂ ਤੇ ਨਾਲ ਹੀ ਸੰਗਤਾਂ ਨੂੰ ਆਪਣੇ ਘਰ ਬੁਲਾਈਂ। ਇਹ ਆਗਿਆ ਮੰਨ ਕੇ ਸਤਿਗੁਰਾਂ ਦੀ ਭਾਈ ਬੁੱਧੂ ਜੀ ਅੰਮ੍ਰਿਤਸਰ ਤੋਂ ਦੁਬਾਰਾ ਲਾਹੌਰ ਆਪਣੇ ਘਰ ਵਾਪਸ ਆ ਗਿਆ। ਸੰਗਤਾਂ ਬੁਲਾਈਆਂ, ਅਰਦਾਸੀ ਸਿੰਘ ਤੋਂ ਅਰਦਾਸ ਕਰ ਕਰਵਾਉਣ ਲੱਗਿਆ। ਪਰ ਉੱਥੇ ਹੀ ਇੱਕ ਫਕੀਰ ਸੀ ਰੱਬ ਦਾ ਪਿਆਰਾ, ਉਹ ਵੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਮੰਨਦਾ ਸੀ। ਤੇ ਜਦੋਂ ਫਕੀਰ ਨੇ ਆਵਾਜ਼ ਲਗਾਈ ਕਿ ਬੁੱਧੂ, ਮੈਨੂੰ ਬੜੀ ਭੁੱਖ ਲੱਗੀ ਹੈ, ਤੇਰੇ ਘਰ ਕੁਝ ਹੈ ਤਾਂ ਮੈਨੂੰ ਪ੍ਰਸ਼ਾਦਾ ਪਾਣੀ ਛਕਾ ਦੇ, ਤੂੰ ਗੁਰੂ ਦੀਆਂ ਸੰਗਤਾਂ ਨੂੰ ਵੀ ਪ੍ਰਸ਼ਾਦਾ ਪਾਣੀ ਛਕਾਇਆ ਹੈ। ਤਾਂ ਬੁੱਧੂ ਨੇ ਭੈੜੇ ਸ਼ਬਦ ਬੋਲੇ, ਬੜਾ ਮਾੜਾ ਚੰਗਾ ਉਸ ਫਕੀਰ ਨੂੰ ਆਖਿਆ। ਜਦੋਂ ਅਰਦਾਸੀ ਸਿੰਘ ਤੋਂ ਅਰਦਾਸ ਕਰਵਾਉਣ ਲੱਗਿਆ ਭਾਈ ਬੁੱਧੂ, ਤਾਂ ਉਹ ਫਕੀਰ ਨੇ ਕਹਿ ਦਿੱਤਾ, ਕਹਿੰਦਾ, ਬੁੱਧੂ, ਜਿੰਨੀ ਮਰਜ਼ੀ ਅਰਦਾਸ ਬੇਨਤੀ ਕਰਵਾ, ਤੇਰਾ ਜਿਹੜਾ ਇਹ ਆਵਾ ਇੱਟਾਂ ਦਾ, ਕੱਚੀਆਂ ਇੱਟਾਂ ਆਵੇ ਦੇ ਵਿੱਚ ਪਾਈਆਂ ਨੇ, ਇਹ ਕੱਚੀਆਂ ਹੀ ਰਹਿਣਗੀਆਂ। ਤਾਂ ਇਹ ਰੱਬ ਦੇ ਪਿਆਰੇ ਦੀ ਅਰਦਾਸ ਬੇਨਤੀ ਪੂਰੀ ਹੋਈ। ਵਾਪਸ ਬੁੱਧੂ ਜੀ ਗੁਰੂ ਅਰਜਨ ਦੇਵ ਮਹਾਰਾਜ ਚਰਨਾਂ ਵਿੱਚ ਫੇਰ ਗਿਆ। ਕਹਿੰਦਾ, ਮਹਾਰਾਜ, ਮੈਂ ਆਵੇ ਦੇ ਵਿੱਚ ਇੱਟਾਂ ਪਾਈਆਂ ਕੱਚੀਆਂ, ਉਹ ਪੀਲੀਆਂ ਰਹਿ ਗਈਆਂ। ਕਹਿੰਦੇ, ਭਾਈ ਬੁੱਧੂ, ਤੂੰ ਕਿਸੇ ਰੱਬ ਦੇ ਪਿਆਰੇ ਦਾ ਦਿਲ ਦੁਖਾਇਆ ਹੈ, ਫਿਰ ਹੁਣ ਇਹ ਰੱਬ ਦੇ ਪਿਆਰੇ ਦਾ ਕਰਿਆ ਹੋਇਆ ਬਚਨ ਅਸੀਂ ਮੋੜ ਨਹੀਂ ਸਕਦੇ। ਹੁਣ ਆਵਾ ਤਾਂ ਤੇਰਾ ਕੱਚਾ ਹੀ ਰਹੂ, ਪਰ ਉਹ ਪੱਕੀਆਂ ਦੇ ਭਾਅ ਵਿਕ ਜਾਵੇਗਾ। ਤੁਸੀਂ ਵੀ ਸਾਡੇ ਚੈਨਲ ਤੇ ਨਵੇਂ ਹੋ, ਕਮੈਂਟਾਂ ਦੇ ਵਿੱਚ ਧੰਨ ਸ਼੍ਰੀ ਗੁਰੂ ਅਰਜਨ, ਧੰਨ ਸ਼੍ਰੀ ਗੁਰੂ ਅਰਜਨ ਮਹਾਰਾਜ ਜ਼ਰੂਰ ਲਿਖੋ ਜੀ। ਵੀਡੀਓ ਚੰਗੀ ਲੱਗੀ ਲਾਈਕ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ।